ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਕਲਿਆਣਾ ਜੀ Guru Arjun dev ji ਦੇ ਸਮੇਂ ਦੇ ਇੱਕ ਪ੍ਰਸਿੱਧ ਵਿਦਵਾਨ ਸਿੱਖ ਹੋਏ ਹਨ। ਜਦੋਂ ਅੰਮ੍ਰਿਤਸਰ ਸ੍ਰੀ ਹਰਿਮੰਦਰ ਸਾਹਿਬ ਦੀ ਉਸਾਰੀ ਦਾ ਕੰਮ ਚੱਲ ਰਿਹਾ ਸੀ ਤਾਂ Guru Arjun dev ji ਨੇ ਭਾਈ ਕਲਿਆਣਾ ਜੀ ਨੂੰ ਧਨ ਇਕੱਠਾ ਕਰਨ ਅਤੇ ਲੱਕੜੀ ਲਿਆਉਣ ਲਈ ਮੰਡੀ ਰਿਆਸਤ ਦੇ ਵਿੱਚ ਭੇਜਿਆ। ਮੰਡੀ ਪੁੱਜ ਕੇ ਭਾਈ ਕਲਿਆਣਾ ਜੀ ਨੇ ਇੱਕ ਸਰਾਂ ਦੇ ਵਿੱਚ ਡੇਰਾ ਲਗਾ ਲਿਆ। ਸ਼ਾਮ ਨੂੰ ਉਹਨਾਂ ਨੇ ਢੰਡੋਰਾ ਪਿੱਟਣ ਵਾਲਿਆਂ ਨੂੰ ਕਹਿੰਦਿਆਂ ਸੁਣਿਆ ਕਿ ਕੱਲ੍ਹ ਨੂੰ ਜਨਮ ਅਸ਼ਟਮੀ ਹੈ, ਹਰ ਇੱਕ ਨੂੰ ਰਾਜੇ ਵੱਲੋਂ ਹੁਕਮ ਹੈ ਕਿ ਜਨਮ ਅਸ਼ਟਮੀ ਤੇ ਵਰਤ ਰੱਖੇ। ਜਿਹੜਾ ਹੁਕਮ ਦੀ ਉਲੰਘਣਾ ਕਰੇਗਾ ਉਸ ਨੂੰ ਸਜ਼ਾ ਦਿੱਤੀ ਜਾਵੇਗੀ। ਅਗਲੇ ਦਿਨ ਭਾਈ ਕਲਿਆਣਾ ਜੀ ਨੇ ਜਨਮ ਅਸ਼ਟਮੀ ਤੇ ਵਰਤ ਨਾ ਰੱਖਿਆ, ਚੁੱਲ੍ਹਾ ਬਾਲਿਆ, ਲੰਗਰ ਛਕਿਆ ਅਤੇ ਹੋਰਾਂ ਨੂੰ ਵੀ ਲੰਗਰ ਛਕਣ ਲਈ ਬੁਲਾਇਆ। ਜਦੋਂ ਰਾਜੇ ਦੇ ਬੰਦਿਆਂ ਨੂੰ ਪਤਾ ਚੱਲਿਆ ਤਾਂ ਉਹਨਾਂ ਨੇ ਭਾਈ ਕਲਿਆਣਾ ਜੀ ਨੂੰ ਬੰਨ੍ਹ ਕੇ ਰਾਜੇ ਅੱਗੇ ਪੇਸ਼ ਕਰ ਦਿੱਤਾ। ਜਦੋਂ ਰਾਜੇ ਨੇ ਭਾਈ ਕਲਿਆਣਾ ਜੀ ਨੂੰ ਪੁੱਛਿਆ ਕਿ ਤੂੰ ਮੇਰਾ ਹੁਕਮ ਕਿਉਂ ਨਹੀਂ ਮੰਨਿਆ, ਤਾਂ ਉਸਨੇ ਜਵਾਬ ਦਿੱਤਾ, ਰਾਜਨ, ਹੁਕਮ ਤਾਂ ਮੈਂ ਆਪਣੇ ਗੁਰੂ ਦਾ ਮੰਨਦਾ ਹਾਂ। ਮੇਰੇ ਗੁਰੂ ਨੇ ਕਿਹਾ ਹੈ ਕਿ ਸਾਰੇ ਦਿਨ ਬਰਾਬਰ ਹਨ। ਇੱਕ ਦਿਨ ਵਰਤ ਰੱਖਣ ਨਾਲ ਠਾਕੁਰ ਖੁਸ਼ ਨਹੀਂ ਹੁੰਦਾ ਅਤੇ ਨਾ ਹੀ ਗ੍ਰਹਿ ਦੂਰ ਹੁੰਦੇ ਹਨ। ਸ਼ਾਂਤੀ ਲਈ ਅਤੇ ਗ੍ਰਹਿ ਦੂਰ ਕਰਨ ਲਈ ਉਸ ਠਾਕੁਰ ਦਾ ਧਿਆਨ ਰੱਖਣਾ ਚਾਹੀਦਾ ਹੈ ਜੋ ਸਾਡੇ ਅੰਦਰ ਵਸਦਾ ਹੈ। ਅੰਦਰ ਦੇ ਠਾਕੁਰ ਨੂੰ ਭੁੱਖਾ ਰੱਖ ਕੇ ਸ਼ਾਂਤੀ ਕਿਵੇਂ ਪ੍ਰਾਪਤ ਹੋਵੇਗੀ? ਰਾਜੇ ਨੇ ਗੁੱਸੇ ਵਿੱਚ ਹੁਕਮ ਕੀਤਾ ਕਿ ਭਾਈ ਕਲਿਆਣਾ ਜੀ ਦੀਆਂ ਲੱਤਾਂ ਕੱਟ ਦਿੱਤੀਆਂ ਜਾਣ। ਹੁਕਮ ਸੁਣਾਉਂਦਿਆਂ ਹੀ ਰਾਜਾ ਗਸ਼ ਖਾ ਕੇ ਡਿੱਗ ਪਿਆ। ਬਹੁਤ ਇਲਾਜ ਕਰਵਾਇਆ ਪਰ ਸੁਰਤ ਨਾ ਆਈ। ਜਦੋਂ ਹੋਰ ਕੋਈ ਚਾਰਾ ਨਾ ਨਜ਼ਰ ਆਇਆ ਤਾਂ ਰਾਜੇ ਦੇ ਦਰਬਾਰੀਆਂ ਨੇ ਭਾਈ ਕਲਿਆਣਾ ਜੀ ਦੀਆਂ ਮੁਸ਼ਕਾਂ ਖੋਲ੍ਹ ਕੇ ਪਰਮਾਤਮਾ ਅੱਗੇ ਅਰਦਾਸ ਕਰਨ ਦੇ ਲਈ ਕਿਹਾ। ਉਹ ਅਰਦਾਸ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੋ ਗਈ ਅਤੇ ਰਾਜਾ ਹਰੀਸੈਨ ਨੂੰ ਹੋਸ਼ ਆ ਗਈ। ਰਾਜੇ ਨੇ ਦਰਬਾਰੀਆਂ ਦੇ ਦੱਸਣ ਤੋਂ ਬਾਅਦ ਭਾਈ ਕਲਿਆਣਾ ਜੀ ਪਾਸੋਂ ਮਾਫੀ ਮੰਗੀ। ਰਾਜੇ ਨੇ ਭਾਈ ਕਲਿਆਣਾ ਜੀ ਨੂੰ ਬਹੁਤ ਸਾਰਾ ਧਨ ਅਤੇ ਸ੍ਰੀ ਹਰਿਮੰਦਰ ਸਾਹਿਬ ਦੀ ਉਸਾਰੀ ਲਈ ਬਹੁਤ ਸਾਰੀ ਲੱਕੜ ਦਿੱਤੀ। ਇਸ ਤੋਂ ਇਲਾਵਾ ਉਸਨੇ Guru Arjun dev ji ਦੇ ਦਰਸ਼ਨਾਂ ਦੀ ਇੱਛਾ ਪ੍ਰਗਟ ਕੀਤੀ। ਭਾਈ ਕਲਿਆਣਾ ਜੀ ਨੇ ਕਿਹਾ, ਤੁਸੀਂ ਅੰਮ੍ਰਿਤਸਰ ਜਾ ਕੇ ਗੁਰੂ ਜੀ ਦੇ ਦਰਸ਼ਨ ਕਰ ਸਕਦੇ ਹੋ। ਮੈਂ ਤੁਹਾਡੇ ਨਾਲ ਨਹੀਂ ਜਾ ਸਕਦਾ ਕਿਉਂਕਿ ਮੈਨੂੰ ਗੁਰੂ ਵੱਲੋਂ ਮੰਡੀ ਰਹਿਣ ਦਾ ਹੁਕਮ ਹੈ। ਰਾਜਾ ਹਰੀਸੈਨ ਪੈਦਲ ਅੰਮ੍ਰਿਤਸਰ Guru Arjun dev ji ਦੇ ਦਰਸ਼ਨ ਕਰਨ ਲਈ ਪੁੱਜਿਆ। ਉੱਥੇ ਗੁਰੂ ਜੀ ਦੇ ਨਾਲ ਕੀ ਬਚਨ ਵਿਲਾਸ ਹੋਏ, ਇਹ ਆਪਾਂ ਕੱਲ੍ਹ ਦੀ ਕਥਾ ਦੇ ਵਿੱਚ ਸ਼ਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।